ਤੇ ਹੁਣ ਜੇ ਕੋਈ ਲਾਠੀਆਂ ਡੰਡੇ ਮਾਰੂਗਾ ਤਾਂ ਫਿਰ ਇਹ ਆ ਵੀ ਅਸੀਂ ਵੀ ਫਿਰ ਮਤਲਬ ਚੁੱਪ ਤਾਂ ਕਰਾਂਗੇ ਨਹੀਂ। ਡਿਸਪਲਿਨ ਦੇ ਵਿੱਚ ਉਧਰ ਵੀ ਸੀਗੇ ਤੇ ਇਸ ਵਾਰ ਵੀ ਇਹ ਡਿਸਪਲਿਨ ਦੇ ਵਿੱਚ ਹੀ ਰਹਿਣਗੇ। ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਆ, ਉਹ ਕੋਈ ਧੱਕਾ ਨਾ।
ਜੇ ਚੋਣਾਂ ਦਾ ਐਲਾਨ ਹੋ ਗਿਆ, ਫਿਰ ਵੀ ਤੁਹਾਡਾ ਮੁਲਤਵੀ ਨਹੀਂ ਹੋਏਗਾ ਇਹ ਛੱਬੀ ਤਰੀਕ ਵਾਲੀ ਕਾਲ?
ਛੱਬੀ ਵਾਲੀ ਕਾਲ ਰਹੇਗੀ ਜੀ, ਪੇਪਰ ਪੋਸਟਪੋਨ ਕਰਾਵਾਂਗੇ।
ਪੰਜਾਬ ਯੂਨੀਵਰਸਿਟੀ ਮੋਰਚੇ ਵੱਲੋਂ ਛੱਬੀ ਤਰੀਕ ਦੀ ਮੁੜ ਤੋਂ ਕਾਲ ਦਿੱਤੀ ਹੈ। ਦੱਸ ਦਿੰਦੇ ਪਹਿਲਾਂ ਦਸ ਤਰੀਕ ਦੀ ਕਾਲ ਸੀ, ਵੱਡਾ ਇਕੱਠ ਹੋਇਆ ਪੰਜਾਬ, ਹਰਿਆਣਾ, ਹਿਮਾਚਲ ਤੋਂ। ਦੂਜੇ ਪਾਸੇ ਹੁਣ ਛੱਬੀ ਤਰੀਕ ਦੀ ਕਾਲ, ਉਹ ਕਾਲ ਕਿੰਨਾ ਕੁ ਯੂਨੀਵਰਸਿਟੀ ਦੇ ਪ੍ਰਸ਼ਾਸਨ ਤੇ ਅਸਰ ਪਾਏਗੀ, ਬੀਜੇਪੀ ਉੱਤੇ ਦਬਾਅ ਬਣਾਏਗੀ, ਕਿਉਂਕਿ ਸੈਨੇਟ ਚੋਣਾਂ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਕਰਨੀ ਸਾਡੇ ਅਸ਼ਮੀਤ ਤੇ ਨਾਲ ਹੋਈ ਯੂਨੀਵਰਸਿਟੀ ਦੇ ਜਿਹੜੇ ਆਗੂ ਸਾਡੇ ਨਾਲ ਨੇ। ਅਸ਼ਮੀਤ, ਜਿਹੜੀ ਛੱਬੀ ਤਰੀਕ ਦੀ ਕਾਲ ਦਿੱਤੀ ਜਾ ਰਹੀ ਹੈ, ਅਗਰ ਜਿਸ ਤਰੀਕੇ ਨਾਲ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਰਵਨੀਤ ਬਿੱਟੂ ਦਾ ਬਿਆਨ ਵੀ ਆਇਆ ਕਿ ਪਹਿਲਾਂ ਹੀ ਐਲਾਨ ਹੋ ਜਾਣੀਆਂ ਚੋਣਾਂ, ਲੋੜ ਹੀ ਨਹੀਂ ਪੈਣੀ ਸਾਨੂੰ ਛੱਬੀ ਤਰੀਕ ਨੂੰ ਕਾਲ ਦੇ ਵਾਸਤੇ, ਤਾਂ ਇਸ ਤਰੀਕੇ ਦਾ ਕੋਈ ਪੋਸਟਪੋਨ ਹੋ ਸਕਦਾ ਹੈ ਜੇਕਰ ਚੋਣਾਂ ਦਾ ਐਲਾਨ ਪਹਿਲਾਂ ਹੁੰਦਾ?
ਦੇਖੋ ਜੀ, ਸਾਡੇ ਨਾਲ ਟੈਕਟਿਕ ਖੇਡਦੇ ਆ। ਦਸ ਤੋਂ ਪਹਿਲਾਂ ਵੀ ਇਹ ਲਗਾਤਾਰ ਕਹਿ ਰਹੇ ਸੀਗੇ ਕਿ ਵੀ ਦਸ ਤੋਂ ਪਹਿਲਾਂ ਪਹਿਲਾਂ ਜਿਹੜਾ ਸ਼ਡਿਊਲ ਆ ਜਾਊਗਾ, ਦਸ ਵਾਲੀ ਕਾਲ ਆ ਜਿਹੜੀ ਉਹ ਤੁਸੀਂ ਨਾ ਕਰੋ, ਤੇ ਉਸ ਤੋਂ ਬਾਅਦ ਵੀ ਦਸ ਵਾਲੀ ਕਾਲ ਵੀ ਹੋਈ ਆ ਤੇ ਇਹਨਾਂ ਦਾ ਕੋਈ ਸ਼ਡਿਊਲ ਵੀ ਨਹੀਂ ਆਇਆ। ਹੁਣ ਵੀ ਲਗਾਤਾਰ ਇਹੀ ਕਹਿ ਰਹੇ ਵੀ ਛੱਬੀ ਵਾਲੀ ਕਾਲ ਤੁਸੀਂ ਨਾ ਦਿਓ, ਵੀ ਤੁਹਾਡਾ ਜਿਹੜਾ ਇਲੈਕਸ਼ਨ ਸ਼ਡਿਊਲ ਆ ਜਾਊਗਾ। ਇਹਨਾਂ ਤੇ ਸਾਨੂੰ ਬਿਲਕੁਲ ਵੀ ਭਰੋਸਾ ਨਹੀਂ ਹੈਗਾ। ਜੇ ਮੰਨ ਲਓ ਵੀ ਕੱਲ ਨੂੰ ਪੱਚੀ ਨੂੰ ਸ਼ਡਿਊਲ ਆ ਵੀ ਜਾਂਦਾ, ਤਾਂ ਵੀ ਜਿਹੜੇ ਛੱਬੀ ਨੂੰ ਹੋਣ ਵਾਲੇ ਪੇਪਰ ਆ ਉਹ ਪੋਸਟਪੋਨ ਕਰਾਂਗੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਕੱਲ ਨੂੰ ਪੱਚੀ ਤੋਂ ਬਾਅਦ ਅਸੀਂ ਜਵਾਕਾਂ ਨੂੰ ਕਹੀਏ ਵੀ ਸ਼ਾਮ ਨੂੰ ਕਿ ਕੱਲ ਨੂੰ ਪੇਪਰ ਆ, ਤਿਆਰੀ ਕਰ ਲਓ, ਉਹ ਕਿਉਂਕਿ ਪ੍ਰੈਕਟੀਕਲੀ ਪੋਸੀਬਲ ਨਹੀਂ। ਛੱਬੀ ਵਾਲਾ ਪੇਪਰ ਪੋਸਟਪੋਨ ਕਰਾਵਾਂਗੇ ਜੀ।
ਛੱਬੀ ਨੂੰ ਕੀ ਹੋਏਗਾ? ਤੁਸੀਂ ਜਿਹੜਾ ਵੀਡੀਓ ਤੁਹਾਡੀ ਦੇਖੀਆਂ ਸੀ ਕਿ ਛੱਬੀ ਨੂੰ ਪੂਰੀ ਯੂਨੀਵਰਸਿਟੀ ਬੰਦ ਕਰਨ ਜਾ ਰਹੇ ਹੋ, ਕੀ ਪਲਾਨ ਬਣਾਇਆ ਅਗਲਾ ਕਿ ਯੂਨੀਵਰਸਿਟੀ ਕਿਸ ਤਰੀਕੇ ਨਾਲ ਬੰਦ, ਸਾਰੇ ਗੇਟ ਬੰਦ ਹੋਣਗੇ, ਮਾਰਕੀਟ ਬੰਦ ਹੋਏਗੀ ਜਾਂ ਕਿਵੇਂ ਸਾਰਾ ਬੰਦ ਹੋਏਗਾ?
ਇਹ ਵੀ ਛੱਬੀ ਨੂੰ ਯੂਨੀਵਰਸਿਟੀ ਆ ਉਹ ਮੁਕੰਮਲ ਤੌਰ ਤੇ ਬੰਦ ਕੀਤੀ ਜਾਊਗੀ, ਸਾਰੇ ਗੇਟ ਬੰਦ ਕੀਤੇ ਜਾਣਗੇ, ਐਡਮਿਨ ਬਲਾਕ ਆ ਉਹ ਬੰਦ ਕੀਤਾ ਜਾਊਗਾ, ਲਾਇਬ੍ਰੇਰੀ ਆ, ਜਿੰਨੇ ਵੀ ਜਿੱਥੇ ਵੀ ਕੋਈ ਕਲਾਸਾਂ ਲੱਗ ਰਹੀਆਂ ਨੇ, ਪੇਪਰ ਹੋ ਰਿਹਾ, ਸਾਰੇ ਬੰਦ ਕੀਤੇ ਜਾਣਗੇ। ਯੂਨੀਵਰਸਿਟੀ ਜਿਵੇਂ ਇਹਨਾਂ ਨੇ ਦਸ ਨੂੰ ਬੰਦ ਕੀਤੀ ਸੀਗੀ, ਉਵੇਂ ਇਸ ਵਾਰ ਵਿਦਿਆਰਥੀ ਛੱਬੀ ਨੂੰ ਬੰਦ ਕਰਨਗੇ ਜੀ।
ਤੁਸੀਂ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਨੂੰ ਕਾਲ ਦਿੱਤੀ ਹੈ ਜਾਂ ਫਿਰ ਵਿਦਿਆਰਥੀ ਬੰਦ ਕਰਨਗੇ? ਕਿਉਂਕਿ ਫਿਰ ਪੁਲਿਸ ਜਿਹੜੀ ਹੈ ਉਸ ਤਰੀਕੇ ਨਾਲ ਤਿਆਰੀ ਕਰੇਗੀ, ਪਤਾ ਲੱਗ ਸਕੇ ਕਿ ਕੱਲ੍ਹ ਨੂੰ ਇੱਥੇ ਹੋ ਗਿਆ ਲੱਖਾਂ ਦਾ ਇਕੱਠ ਹੋ ਜੇ। ਤੁਸੀਂ ਕਹਿ ਰਹੇ ਕਿ ਵਿਦਿਆਰਥੀਆਂ ਨੇ ਬੰਦ ਕਰਨਾ ਹੈ, ਪੂਰੇ ਪੰਜਾਬ ਤੋਂ ਜਿਹੜੇ ਲੋਕ ਆਣਗੇ, ਕਿਉਂਕਿ ਤੁਹਾਡੀ ਕਾਲ ਦੀ ਉਡੀਕ ਰਹਿੰਦੀ ਹੈ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਹਿਮਾਚਲ ਹਰਿਆਣਾ ਦੇ ਨੂੰ, ਕਿ ਹਾਂ ਕਦੋਂ ਯੂਨੀਵਰਸਿਟੀ ਕੋਈ ਕਾਲ ਆਵੇ।
ਦੇਖੋ, ਜੇ ਸਾਨੂੰ ਕੋਈ ਸਮਰਥਨ ਦੇਣਾ ਚਾਹੁੰਦਾ ਅਸੀਂ ਮਨਾ ਨਹੀਂ ਕਰਦੇ, ਸਮਰਥਨ ਦੇਣ ਲਈ ਸਾਰੇ ਆ ਸਕਦੇ ਆ। ਵੀ ਛੱਬੀ ਨੂੰ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਉਹ ਯੂਨੀਵਰਸਿਟੀ ਬੰਦ ਕਰ ਰਹੇ ਆ, ਸਮਰਥਨ ਦੇ ਵਿੱਚ ਸਾਰੇ ਆ ਸਕਦੇ ਆ।
ਪਰ ਜਿਸ ਤਰੀਕੇ ਨਾਲ ਦਸ ਨੂੰ ਵੀ ਕਾਫੀ ਇਸ ਜਗ੍ਹਾ ਤੇ ਪੁਲਿਸ ਨੇ ਲਾਠੀਚਾਰਜ ਵੀ ਕੀਤਾ, ਕਾਫੀ ਝੜਪ ਵੀ ਹੋਈ ਹੈ, ਬੈਰੀਕੇਡ ਟੁੱਟੇ ਨੇ, ਗੇਟ ਜਿਹੜੇ ਖੋਲ੍ਹੇ ਗਏ ਨੇ, ਤਾਲੇ ਟੁੱਟੇ ਨੇ ਉਹਦੇ, ਤਾਂ ਇਸ ਤਰੀਕੇ ਦਾ ਮਾਹੌਲ ਨਾ ਬਣੇ ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਲੋਕਾਂ ਨੇ ਤਾਂ ਉਧਰ ਵੀ ਸ਼ਾਂਤਮਈ ਰਹੇ ਆ ਜੀ। ਕਨਫਲਿਕਟ 'ਚ ਜੇ ਕੋਈ ਆਇਆ, ਚੰਡੀਗੜ੍ਹ ਪ੍ਰਸ਼ਾਸਨ ਆਇਆ, ਯੂਨੀਵਰਸਿਟੀ ਅਥਾਰਟੀ ਆਈ ਆ, ਉਹਨਾਂ ਨੇ ਗੇਟ ਬੰਦ ਕੀਤੇ, ਲੋਕ ਉਦੋਂ ਵੀ ਸ਼ਾਂਤਮਈ ਸੀਗੇ। ਸਾਡੇ ਤੇ ਹੁਣ ਜੇ ਕੋਈ ਲਾਠੀਆਂ ਡੰਡੇ ਮਾਰੂਗਾ ਤਾਂ ਫਿਰ ਇਹ ਆ ਵੀ ਅਸੀਂ ਵੀ ਫਿਰ ਮਤਲਬ ਚੁੱਪ ਤਾਂ ਕਰਾਂਗੇ ਨਹੀਂ। ਸੋ ਇਹ ਆ ਕਿ ਵੀ ਲੋਕ ਉਸ ਤਰ੍ਹਾਂ ਹੀ ਆਪਦੇ ਵੀ ਡਿਸਪਲਿਨ ਦੇ ਵਿੱਚ ਉਧਰ ਵੀ ਸੀਗੇ ਤੇ ਇਸ ਵਾਰ ਵੀ ਜੇ ਡਿਸਪਲਿਨ ਦੇ ਵਿੱਚ ਹੀ ਰਹਿਣਗੇ। ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਆ ਉਹ ਕੋਈ ਧੱਕਾ ਨਾ ਕਰੇ।
ਜੇ ਚੋਣਾਂ ਦਾ ਐਲਾਨ ਹੋ ਗਿਆ, ਫਿਰ ਵੀ ਤੁਹਾਡਾ ਮੁਲਤਵੀ ਨਹੀਂ ਹੋਏਗਾ ਇਹ ਛੱਬੀ ਤਰੀਕ ਵਾਲੀ ਕਾਲ?
ਛੱਬੀ ਵਾਲੀ ਕਾਲ ਰਹੇਗੀ ਜੀ, ਪੇਪਰ ਪੋਸਟਪੋਨ ਕਰਾਵਾਂਗੇ।
ਠੀਕ ਹੈ, ਸਾਡੇ ਨਾਲ ਹੋਰ ਵੀ ਨੇ ਬਾਈ। ਲ- ਮੋਰਚਾ ਲਗਾਤਾਰ ਵਧ ਰਿਹਾ ਅੱਗੇ, ਦੂਜੇ ਪਾਸੇ ਹੁਣ ਭਾਜਪਾ ਦੇ ਲੀਡਰਾਂ ਦਾ ਵੀ ਬਿਆਨ ਆਉਣਾ ਸ਼ੁਰੂ ਹੋ ਗਿਆ ਕਿ ਸਾਰਾ ਕੁਝ ਪਲਾਨ ਤਿਆਰ ਹੋ ਗਿਆ, ਚੋਣਾਂ ਦਾ ਐਲਾਨ ਹੋ ਜਾਣਾ ਹੈ। ਕਿੰਨੀ ਕੁ ਆਸ ਲੱਗਦੀ ਹੈ ਕਿ ਅ, ਚੁ- ਯੂਨੀਵਰਸਿਟੀ ਪ੍ਰਸ਼ਾਸਨ ਤੇ ਵੀ ਕੇਂਦਰ ਸਰਕਾਰ ਜਿਹੜੀ ਐਲਾਨ ਕਰ ਸਕਦੀ ਹੈ ਚੋਣਾਂ ਦਾ?
ਹਾਂ ਬਿਲਕੁਲ ਬਈ, ਬਿੱਟੂ ਵਰਗੇ ਬੰਦੇ ਬਿਆਨ ਦੇ ਰਹੇ ਆ ਨਾ, ਜਾਂ ਅਥਾਰਟੀ ਵਾਰ-ਵਾਰ ਕਹਿੰਦੀ ਹੈ ਕਿ ਬਹੁਤ ਜਲਦੀ ਆ ਜਾਊਗਾ, ਪੋਜ਼ਿਟਿਵ ਰਹੋ ਤੁਸੀਂ। ਪਰ ਸਾਨੂੰ ਨਾ ਤਾਂ ਇਹਨਾਂ ਤੇ ਕਦੇ ਪਹਿਲਾਂ ਯਕੀਨ ਰਿਹਾ, ਨਾ ਹੁਣ ਰਿਹਾ। ਇਹਨਾਂ ਦਾ ਇਤਿਹਾਸ ਆ ਬਿੱਟੂ ਵਰਗਿਆਂ ਦਾ, ਮਤਲਬ ਲੋਕਾਂ ਨਾਲ ਠੱਗੀਆਂ ਠੋਰੀਆਂ ਦਾ, ਲੋਕਾਂ ਨੂੰ ਤੰਗ ਕਰਨ ਦਾ ਇਤਿਹਾਸ ਹੈ ਇਹਨਾਂ ਦਾ। ਇਹਨਾਂ ਦਾ ਤਾਂ ਪਰਿਵਾਰਕ ਇਤਿਹਾਸ ਵੀ ਹੈਗਾ ਹਨਾ। ਤਾਂ ਸਾਨੂੰ ਬਿੱਟੂ ਵਰਗਿਆਂ ਤੇ ਜਾਂ ਕਿਸੇ ਤੇ ਕੋਈ ਵਿਸ਼ਵਾਸ ਨਹੀਂ ਗਾ ਉਹਨਾਂ ਟਾਈਮ ਤੱਕ, ਜਿੰਨਾ ਟਾਈਮ ਤੱਕ ਸਾਡੇ ਹੱਥਾਂ 'ਚ ਕਹਿ ਲਈਏ ਜਾਂ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਇਲੈਕਸ਼ਨ ਸ਼ਡਿਊਲ ਦਾ, ਉਹਨਾਂ ਟਾਈਮ ਤੱਕ ਸਾਡੀ ਕਾਲ ਲਈ ਅਸੀਂ ਜ਼ੋਰ ਲਾ ਰਹੇ ਹਾਂ। ਛੱਬੀ ਤਰੀਕ ਨੂੰ ਯੂਨੀਵਰਸਿਟੀ ਬੰਦ ਕਰਾਂਗੇ ਤੇ ਮੁਕੰਮਲ ਤੌਰ ਤੇ ਬੰਦ ਕਰਾਂਗੇ।
ਅ, ਤੇ ਆਪਣੇ ਤੌਰ ਤੇ ਤੁਸੀਂ ਸਭ ਨੂੰ ਸੱਦਾ ਦੇ ਰਹੇ ਹੋ, ਖੁਸ਼ੀ ਨਾਲ ਕੋਈ ਵੀ ਆ ਸਕਦਾ ਹੈ, ਜਾਂ ਫਿਰ ਯੂਨੀਵਰਸਿਟੀ ਵਿਦਿਆਰਥੀ ਹੀ ਯੂਨੀਵਰਸਿਟੀ ਬੰਦ ਕਰਨ ਦੀ ਤਿਆਰੀ ਕਰ ਰਹੇ ਨੇ?
ਅਸੀਂ ਬਈ ਤਿਆਰੀ ਵਿਦਿਆਰਥੀਆਂ ਵੱਲੋਂ ਕਰੀ ਹੋਈ ਆ ਕਿ ਗੇਟ ਕਿਵੇਂ ਬੰਦ ਕਰਨੇ ਆ, ਐਡਮਿਨ ਬਲਾਕ ਕਿਵੇਂ ਬੰਦ ਹੋਊਗਾ, ਮਤਲਬ ਯੂਨੀਵਰਸਿਟੀ ਦਾ ਸਾਰਾ ਪ੍ਰਬੰਧ ਕਿਵੇਂ ਬੰਦ ਹੋਊਗਾ। ਪਰ ਸਾਡੇ ਸਮਰਥਨ 'ਚ ਜੇ ਕੋਈ ਆ ਰਿਹਾ, ਉਹ ਚਾਹੇ ਚੰਡੀਗੜ੍ਹ ਤੋਂ ਚਾਹੇ ਪੁਆਧ ਦੇ ਪਿੰਡਾਂ ਤੋਂ ਰੋਜ਼ ਲੰਗਰ ਲੈ ਕੇ ਵੈਸੇ ਵੀ ਆਉਂਦੇ ਆ, ਰੋਜ਼ ਬਹੁਤ ਵੱਡੀ ਗਿਣਤੀ 'ਚ ਵੈਸੇ ਵੀ ਲੋਕ ਆ ਰਹੇ ਆ, ਤਾਂ ਉਹਨਾਂ ਲਈ ਉਦੋਂ ਵੀ ਗੇਟ ਖੁੱਲੇ ਆ। ਮਤਲਬ ਜਿਹੜਾ ਕੋਈ ਸਾਡੇ ਸਮਰਥਨ 'ਚ ਆ ਰਿਹਾ ਤਾਂ ਆ ਸਕਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਮਝ ਦਾ। ਬਿਲਕੁਲ, ਤੁਸੀਂ ਦੇਖੋ ਕਿ ਯੂਨੀਵਰਸਿਟੀ ਮੋਰਚੇ ਦੇ ਆਗੂ ਨੇ ਜਿਨ੍ਹਾਂ ਵੱਲੋਂ ਪੂਰਾ ਵਿਸਤਾਰਪੂਰਵਕ ਦੱਸਿਆ ਕਿ ਛੱਬੀ ਤਰੀਕ ਨੂੰ ਜੋ ਕਾਲ ਦਿੱਤੀ ਹੈ, ਪੂਰੀ ਯੂਨੀਵਰਸਿਟੀ ਬੰਦ ਹੋਏਗੀ, ਸਾਰੇ ਗੇਟ ਬੰਦ ਹੋਣਗੇ, ਐਡਮਿਨ ਬਲਾਕ ਜਿਹੜਾ ਬੰਦ ਹੋਏਗਾ, ਦੂਜੇ ਪਾਸੇ ਮਾਰਕੀਟ ਬੰਦ ਹੋਏਗੀ, ਕਿਉਂਕਿ ਕਈ ਦਿਨਾਂ ਤੋਂ ਹੁਣ ਜਿਸ ਤਰੀਕੇ ਨਾਲ ਚੱਲ ਰਿਹਾ ਹੈ ਕਿ ਛੱਬੀ ਤਰੀਕ ਦੀ ਕਾਲ ਦੇ ਉੱਤੇ ਸਾਰੇ ਲੋਕਾਂ ਦੀ ਨਜ਼ਰ ਟਿਕੀ ਹੋਈ ਹੈ। ਪਰ ਦੂਜੇ ਪਾਸੇ ਭਾਜਪਾ ਦੇ ਲੀਡਰਾਂ ਦਾ ਵੀ ਬਿਆਨ ਆ ਰਿਹਾ ਕਿ ਜਲਦੀ ਹੀ ਚੋਣਾਂ ਦਾ ਅਨਾਉਂਸ ਕੀਤਾ ਜਾਵੇਗਾ, ਪਰ ਦੇਖਦੇ ਹਾਂ ਕਿ ਹੁਣ ਕਦੋਂ ਅਨਾਉਂਸ ਹੋਵੇਗੀ। ਤਾਂ ਇਸ ਨੂੰ ਲੈ ਕੇ ਪੰਜਾਬ ਦੇ ਲੋਕ ਲਗਾਤਾਰ ਇਸ ਮੋਰਚੇ ਦੇ ਨਾਲ ਡਟੇ ਹੋਏ ਨੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਪ੍ਰੀਤ ਸਿੰਘ।